ਇੱਧਰ ਲੰਗਰ ਚੱਲੀ ਜਾਂਦਾ ਜਲ ਜੀਰੇ ਦਾ।
ਸੱਤਿਆਂ ਨਾਲ ਜੋੜ ਪ੍ਰੀਤਾਂ, ਸੱਤਿਆਂ ਨਾਲ ਜੋੜ ਪ੍ਰੀਤਾਂ, ਸੱਤਿਆਂ ਨਾਲ ਜੋੜ ਪ੍ਰੀਤਾਂ, ਸੱਤਿਆਂ ਨਾਲ ਜੋੜ ਪ੍ਰੀਤਾਂ।
ਆ ਬਾਹਰਲੀ ਸਾਈਡ ਕਿੰਨੀ ਸੰਗਤ ਅੱਜ, ਦੁਕਾਨਾਂ ਬਹੁਤ ਲੱਗੀਆਂ ਹੋਈਆਂ ਨੇ। ਹਾਂਜੀ, ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਅੱਜ ਆਪਾਂ ਚੱਲੇ ਹਾਂ ਗੁਰਦੁਆਰਾ Chaunta sahib. ਸੰਤ ਬਾਬਾ ਕਰਮ ਸਿੰਘ ਜੀ ਦੀ ਵਰਸੀ ਦੇ ਸਮਾਗਮ ਚੱਲ ਰਹੇ ਨੇਗੇ। ਅੱਜ ਤੀਜਾ ਦਿਨ ਹੈ, ਲਾਸਟ ਡੇ। ਤੇ ਤੁਹਾਨੂੰ ਉੱਥੇ ਆਪਾਂ ਵਿਖਾਵਾਂਗੇ Gurdwara ਸਾਹਿਬ ਤੇ ਸੰਗਤ ਦਿਖਾਵਾਂਗੇ ਵੀ ਕਿੰਨੀ ਕੁ ਸੰਗਤ ਆਈ ਹੈ। ਤੇ ਤੁਸੀਂ ਬਲੌਗ ਨਾਲ ਬਣੇ ਰਹੋ। ਆ ਬਾਹਰਲੀ ਸਾਈਡ ਕਿੰਨੀ ਸੰਗਤ ਅੱਜ, ਦੁਕਾਨਾਂ ਬਹੁਤ ਲੱਗੀਆਂ ਹੋਈਆਂ ਨੇ।
ਉਧਾਰ ਪ੍ਰਹਿਲਾਦ ਜਨ ਕੇ ਇੱਕੀ ਕੁਲ ਉਧਾਰੇ, ਭਾਵ ਕਿ ਆਪ ਵੀ ਤਰ ਗਿਆ ਤੇ ਹੋਰਨਾਂ ਨੂੰ ਵੀ ਤਾਰ ਕੇ ਲੈ ਗਿਆ, ਉਹਨੂੰ ਸੁਪੁੱਤਰ ਕਹਿੰਦੇ ਨੇ। ਜਿਵੇਂ ਸੰਤ ਬਾਬਾ ਈਸ਼ਰ ਸਿੰਘ ਮਹਾਰਾਜ, ਸੰਤ
ਇੱਧਰ ਲੰਗਰ ਚੱਲੀ ਜਾਂਦਾ ਜਲ ਜੀਰੇ ਦਾ। ਲੰਗਰ ਚੱਲੀ ਜਾਂਦਾ ਇੱਧਰ, ਆਪਾਂ ਨੇ ਤਾਂ ਛਕ ਲਿਆ ਲੰਗਰ। ਅੱਜ ਸੰਗਤ ਬਹੁਤ ਜ਼ਿਆਦਾ ਆਈ ਹੋਈ ਹੈ।
Waheguru.
ਹੋਰ ਜੀ ਵੀਰਾ? ਵਧੀਆ ਵਧੀਆ, ਤੂੰ ਦੱਸ।
ਕਰ ਬੰਦੇ ਤੂੰ ਬੰਦਗੀ ਜਿਚਰ ਘਟ ਮੈਂ।
ਨਾਲ ਜੋੜ ਪਰੀਤਾਂ, ਸੱਤਿਆਂ ਨਾਲ ਤੋੜ ਕੇ, ਸੱਤਿਆਂ ਨਾਲ ਜੋੜ ਪ੍ਰੀਤਾਂ, ਸੱਤਿਆਂ ਨਾਲ ਤੋੜ ਕੇ, ਸੱਤਿਆਂ ਨਾਲ ਜੋੜ
ਸੱਚਿਆਂ ਨਾਲ ਜੋੜ ਪ੍ਰੀਤਾਂ, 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 ਸੱਚਿਆਂ ਨਾਲ ਜੋੜ ਪ੍ਰੀਤਾਂ। ਬੋਲੋ ਸਾਰੀਆਂ ਭੈਣਾਂ। ਨਾਲ ਜੋੜ ਪ੍ਰੀਤਾਂ, ਸੱਚਿਆਂ ਨਾਲ ਜੋੜ ਪ੍ਰੀਤਾਂ, ਸੱਚਿਆਂ ਨਾਲ ਜੋੜ ਪ੍ਰੀਤਾਂ, ਸੱਚਿਆਂ ਨਾਲ ਜੋੜ ਪ੍ਰੀਤਾਂ, ਸੱਚਿਆਂ ਨਾਲ ਤੋੜ ਕੇ ਜੀ, ਸੱਚਿਆਂ ਨਾਲ ਤੋੜ ਕੇ, ਸੱਚਿਆਂ ਨਾਲ ਜੋੜ ਪ੍ਰੀਤਾਂ, ਸੱਚਿਆਂ ਨਾਲ ਤੋੜ ਕੇ, ਸੱਚਿਆਂ ਨਾਲ ਜੋੜ ਪ੍ਰੀਤਾਂ। ਨਾਲ ਤੋੜ ਕੇ, ਸੱਚਿਆਂ ਨਾਲ ਜੋੜ ਪ੍ਰੀਤਾਂ, ਸੱਚਿਆਂ ਨਾਲ ਤੋੜ ਕੇ, ਸੱਚਿਆਂ ਨਾਲ ਜੋੜ ਪ੍ਰੀਤਾਂ,
ਕੱਚਿਆਂ ਨਾਲ ਤੋੜ ਕੇ, ਸੱਚਿਆਂ ਨਾਲ ਜੋੜ ਪ੍ਰੀਤਾਂ।
ਫਿਰ ਉਸੇ ਡੇਟ ਤੇ ਚਾਹੁੰਦੇ ਨੇ ਆਪਣੇ ਵਾਲਾ ਸਰੀਰ ਮਰ ਜਾਵੇ, ਪਰ ਜਿਨ੍ਹਾਂ ਦੀ ਡਿਊਟੀ ਲੱਗੀ ਹੈ।
ਆ ਲੰਗਰ ਦੀ ਸਾਫ ਸਫਾਈ ਕਰੀ ਜਾਂਦੇ ਨੇ। ਤਿੰਨ ਵੱਜ ਗਿਆ, ਬਸ ਅਰਦਾਸ ਹੋਣ ਵਾਲੀ ਹੈ। ਸੰਗਤ ਬਹੁਤ ਜ਼ਿਆਦਾ ਆਈ ਹੈ ਆਹ ਵਾਰੀ ਤਾਂ। ਹਾਂ, ਆ ਗਿਆ Chaunta sahib ਤੋਂ, ਬਰ ਬਰਸੀ ਤੋਂ, ਤੇ ਸੇਵਾ ਕਰਾਈ ਸੀ? ਕਰਾਈ ਨਹੀਂ? ਸੇਵਾ ਕਰਾਉਣੀ ਸੀ, ਭੱਜੇ ਫਿਰਦੇ ਰਹੇ ਧੁੱਪ 'ਚ। Waheguru Waheguru ਕਰਿਆ ਸੀ ਸਿਮਰਨ। ਆ ਕੀ ਸੇ ਲੈਂਦੀ ਆ ਸਲੇਟ, ਤਾਂ ਹੀ ਕਹੀ ਜਾਂਦਾ ਸੀ ਮੈਂ ਲਿਖਣਾ ਨਹੀਂ ਲਿਆਂਦੀ।
ਆਏ ਕਹਿਣਾ।
ਇਹ ਕਿਵੇਂ ਆ? ਓਹੋ, ਉਹ ਵਾਓ,
ਮੰਮੀ ਆ ਪੈਨ ਕਿੱਥੇ ਆ?
ਟੱਚ ਵਾਲੀ ਹੈ।
ਪੈਨ।
ਵਿੱਚ ਹੀ ਦੇਖ ਲੈ, ਵਿੱਚ ਹੀ ਉਹ ਸੁੱਟ ਸੁੱਟ ਤਾਂ ਨੀ ਲਿਆ।
ਦਾਦੀ ਨੇ ਵਿੱਚ ਹੀ ਦਿੱਤੀ ਸੀ।
ਕਾਹਦੇ ਵਿੱਚ ਸੀ?
ਹੈ ਨਹੀਂਗਾ।
ਉਹਦੇ ਵਿੱਚ
ਹੈਗਾ।
ਉਹਦੇ ਵਿੱਚ ਐਵੇਂ।
A for apple, B for ball ਹੈ।
इसका रंग भी वैसा है।
ਭਜਾਈਏ ਤਾਂ ਇਹੀ ਗੱਲ ਇਹ ਅੱਡ ਅੱਡ ਦੇ ਕਲਰ ਹੁੰਦੇ ਆ ਨਾ। ਡੱਕਰੀ ਨੂੰ ਪਰੇ ਕਰੀ,
ਆਉਣ ਕਰ,
ਦੱਬਣਾ ਪੈਂਦਾ ਆਸਾ।
ऑन
ਆਉਣ ਕਰ।
ਹਾਂ
करना है।
ਹਾਂ, ਸਾਰੇ ਉੱਡ ਜਾਂਦੇ ਨੇ।
हाँ, ਰੋਟੀ।
ਉਹ ਦੁਬਾਰਾ ਲਿਖੇ ਆਈ। ਹਾਂ ਹਨਾ, ਕਈ ਘੈਂਟ ਆ, ਹੁਣ ਵਧੀਆ ਲਿਖੇ ਜਾਂਦੇ।